ਵੀ ਹਾਂ ਜੀ, ਦੇਖੋ, ਅਸੀਂ ਛੇ ਸੱਤ ਬੰਦਿਆਂ ਨੇ ਆ ਘਾਹ ਪੱਟਿਆ, ਘਾਹ ਹਜੇ ਦਿਖਾਇਆ ਨਹੀਂ ਉਹ ਕਿੰਨਾ ਸੀ ਕਿੰਨਾ ਨਹੀਂ। ਉਹਦਾ ਵੀ ਉਦਘਾਟਨ ਕਰਵਾਇਆ ਘਾਹ ਪੱਟਣ ਦਾ। ਹੁਣ ਇਹਨਾਂ ਨੇ ਬਾਰ-ਬਾਰ ਜਿਹੜਾ ਸਾਡੇ ਹਸਪਤਾਲ ਦੇ ਅੰਦਰ ਜਿੱਦੇ ਇੱਥੇ ਸਿੰਗਲਾ ਜੀ ਇੱਥੇ ਪਹੁੰਚੇ ਸੀ, ਉਹ ਦੂਜੇ ਤੀਜੇ ਦਿਨ ਇੱਕ ਸਾਡੀ ਸਟਾਫ ਨਰਸ ਹੈ ਜਿਹੜੀ, ਉਹਦੀ ਇੱਥੋਂ ਬਦਲੀ ਹੋ ਚੁੱਕੀ ਹੈ। ਕਲੀਅਰ ਕਰਨ ਇਸ ਗੱਲ ਨੂੰ। ਸਾਡਾ ਹਸਪਤਾਲ ਚੌਵੀ ਘੰਟੇ ਚੱਲਦਾ ਸੀ, ਚੌਵੀ ਘੰਟੇ, ਦਿਨੇ ਵੀ ਰਾਤ ਨੂੰ ਵੀ। ਤਿੰਨ ਨਰਸਾਂ ਸੀ ਸਾਡੇ ਹਸਪਤਾਲ ਦੇ ਵਿੱਚ ਜਿਹੜੀਆਂ ਵਾਰੀ ਨਾਲ ਡਿਊਟੀ ਦਿੰਦੀਆਂ ਸੀ ਤੇ ਹਸਪਤਾਲ ਚੌਵੀ ਘੰਟੇ, ਅਗਰ ਕਿਸੇ ਕੋਈ ਬੱਚਾ ਪੈਦਾ ਪੈਦਾ ਹੋਣਾ, ਹੋਰ ਕਰਨਾ ਹੈ, ਦਿਨ ਰਾਤ ਸਾਡਾ ਹਸਪਤਾਲ ਚੱਲਦਾ ਸੀ। ਇਹਨਾਂ ਨੇ ਸਾਡੀ ਇੱਥੋਂ ਇੱਕ ਸਟਾਫ ਨਰਸ ਦੀ ਬਦਲੀ ਕਰਤੀ, ਹੁਣ ਇੱਥੇ ਦੋ ਰਹਿ ਗਈਆਂ। ਉਹ ਸਟਾਫ ਨਰਸ ਸੀ ਜਿਹੜੀ, ਇਸ ਕਰਕੇ ਸਾਡਾ ਹਸਪਤਾਲ ਹੁਣ ਦਿਨੇ ਦਿਨੇ ਹੀ ਚੱਲਦਾ ਦੋ ਵਜੇ ਤੱਕ, ਰਾਤ ਦਾ ਜਿਹੜਾ ਕੰਮ ਹੈ ਉਹ ਬੰਦ ਹੋ ਚੁੱਕਿਆ ਹੈ। ਇਹ ਸਾਨੂੰ ਆ ਇਹ ਸਾਨੂੰ ਤੋਹਫਾ ਦੇ ਕੇ ਗਏ ਨੇ। ਉਹਦੇ ਵਾਸਤੇ ਸਾਡੀ ਮੰਗ ਹੈ, ਸਾਡੀ ਲੜਾਈ ਹੈ। ਅਸੀਂ ਇਸ ਭੋਰ ਤੋਂ ਬਾਅਦ ਸੀਐਮਓ ਸਾਹਿਬ ਦੇ ਕੋਲੇ ਜਾ ਕੇ ਉਹਦਾ ਵੀ ਬੇਨਤੀ ਪੱਤਰ ਦੇਵਾਂਗੇ ਕਿ ਸਾਡੀ ਇੱਥੋਂ ਜਿਹੜੀ ਨਰਸ ਭੇਜੀ ਗਈ ਹੈ, ਉਹ ਨਰਸ ਨੂੰ ਵਾਪਸ ਭੇਜਿਆ ਜਾਏ ਤਾਂ ਕਿ ਸਾਡਾ ਹਸਪਤਾਲ ਜਿਹੜਾ ਹੈ ਚਾਲੂ ਕੀਤਾ ਜਾਵੇ। ਉਹ ਜਿਹੜੀਆਂ ਇਹਨਾਂ ਦੇ ਮਨਾਂ ਦੇ ਅੰਦਰ ਇੱਕੋ ਹੀ ਚੀਜ਼ ਹੈ ਕਿ ਸ਼ਾਇਦ ਇੱਥੇ ਜਿਹੜਾ ਉਹ ਕੀ ਬਣਦੇ ਨੇ ਆਮ ਆਦਮੀ ਕਲੀਨਿਕ, ਉਹਦੀ ਪ੍ਰਪੋਜ਼ਲ ਇਹਨਾਂ ਦੇ ਮਨਾਂ ਦੇ ਅੰਦਰ ਹੈ, ਜਿਹੜੀ ਇੱਕ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੈ। ਜਿਹੜੇ ਹਸਪਤਾਲਾਂ ਨੂੰ ਬਿਲਕੁਲ ਖਤਮ ਕਰ ਰਹੇ ਨੇ, ਹਸਪਤਾਲਾਂ ਨੂੰ ਖਤਮ ਕਰਕੇ ਛੋਟੇ ਛੋਟੇ ਜਿਹੜੇ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਕ- ਵਿੱਚ ਐਮਬੀਬੀਐਸ ਡਾਕਟਰ ਦੀ ਡਿਊਟੀ ਹੈ, ਉਹਨਾਂ ਨੇ ਸਿਰਫ ਟੈਸਟ ਕਰਨੇ ਨੇ, ਹੋਰ ਇਲਾਜ ਜੇ ਤੁਸੀਂ ਕਹੋ ਇਲਾਜ ਉੱਥੇ ਕੋਈ ਨਹੀਂ ਹੁੰਦਾ ਹੈ। ਉਸ ਤਰ੍ਹਾਂ ਦੀ ਨੀਤੀ ਚੱਲੀ ਹੋਈ ਹੈ ਸਰਕਾਰ ਨੇ ਕਿ ਹਸਪਤਾਲ ਜਿਹੜੇ ਚੱਲਣ ਤਾਂ ਉਹ ਪ੍ਰਾਈਵੇਟ ਹਸਪਤਾਲ ਹੈ ਜਿਹੜੇ, ਉਹਨਾਂ ਦਾ ਰੁਤਬਾ ਉਹਨਾਂ ਨੂੰ ਬਰਕਰਾਰ ਰੱਖਿਆ ਜਾਵੇ, ਉਹਨਾਂ ਨੂੰ ਕਾਇਮ ਕੀਤਾ ਜਾਵੇ ਸਰਕਾਰੀ, ਤਾਂ ਕਿ ਜੇ ਸਰਕਾਰੀ ਹਸਪਤਾਲ ਬੰਦ ਹੋਣਗੇ ਤਾਂ ਜਿਹੜੇ ਸਰਕਾਰੀ ਮੁਲਾਜ਼ਮ ਰੱਖੇ ਜਾਂਦੇ ਨੇ ਉਹਨਾਂ ਨੂੰ ਖਤਮ ਕੀਤਾ ਜਾਊਗਾ। ਇਸ ਕਰਕੇ ਸਾਰਾ ਪ੍ਰਾਈਵੇਟ ਸਿਸਟਮ ਕਰਨ ਦੇ ਵਾਸਤੇ। ਪਰ ਅਸੀਂ ਲੋਕ, ਸਾਡੀ ਪੰਚਾਇਤ, ਸਾਡਾ ਨਗਰ ਬੜਾ ਸੁਚੇਤ ਹੈ। ਇਹ ਦੇਸ਼ ਭਗਤਾਂ ਦਾ ਪਿੰਡ ਹੈ, ਬਹੁਤ ਕੁਝ ਸਿੱਖਿਆ ਹੋਇਆ ਹੈ, ਬਹੁਤ ਕੁਝ ਸਿੱਖ ਰਹੇ ਹਾਂ। ਪਰ ਅਸੀਂ ਕਦੇ ਵੀ ਚਾਹੇ ਗਵਰਨਮੈਂਟ ਇੱਧਰ ਦੀ ਇੱਧਰ ਹੋ ਜੇ, ਇੱਥੇ ਅਸੀਂ ਸਾਡਾ ਹਸਪਤਾਲ ਟੁੱਟਣ ਨਹੀਂ ਦੇਵਾਂਗੇ। ਅਸੀਂ ਕਹਿੰਦੇ ਹਾਂ ਸਾਡਾ ਹਸਪਤਾਲ ਜਿਸ ਤਰ੍ਹਾਂ ਹੈ, ਇੱਥੇ ਸਾਡੇ ਮੁਲਾਜ਼ਮ ਭੇਜੇ ਜਾਣ, ਸਾਡਾ ਹਸਪਤਾਲ ਚੌਵੀ ਘੰਟੇ ਖੁੱਲ੍ਹਾ ਰਹੇ। ਇਹ ਸੁਣਿਆ ਕਿਤੇ ਵੀ ਵੱਡਾ ਹਸਪਤਾਲ ਤੋੜ ਕੇ ਉਹਨੂੰ ਛੋਟਾ ਕਰ ਦਿਓ? ਕਿੱਧਰਲੀਆਂ ਪਾਲਿਸੀਆਂ ਨੇ ਇਹ? ਹੁਣ ਸਿਰਫ ਜ਼ਿਲ੍ਹੇ ਦੇ ਅੰਦਰ ਦੋ ਪਿੰਡ ਹੈ, ਫਫੜੇ ਭਾਈ ਕੇ ਤੇ ਜੋਗਾ, ਜਿੱਥੇ ਆਏ ਆਪਦਾ ਕਲੀਨਿਕ, ਆਮ ਆਦਮੀ ਕਲੀਨਿਕ ਹੈ ਜਿਹੜਾ ਸਥਾਪਿਤ ਨਹੀਂ ਕਰ ਸਕੇ। ਚੋਰੀ ਕੀਤੀ ਸੀ ਇਹਨਾਂ ਨੇ। ਇੱਥੇ ਆ ਕੇ ਹਾਲ ਦਾ ਜਿਹੜਾ ਪੱਥਰ ਸੀ, ਫਰਸ਼ ਸੀ ਜਿਹੜਾ, ਉਹ ਪੱਟਤਾ ਸੀ ਇੱਕ ਘੰਟੇ ਦੇ ਵਿੱਚ, ਖਾਨੇ ਅੱਧੇ ਘੰਟੇ 'ਚ, ਪਤਾ ਨਹੀਂ ਕਿਵੇਂ ਪੱਟਿਆ ਕਿਵੇਂ ਨਹੀਂ। ਉਹ ਪੱਟਣ ਤੋਂ ਬਾਅਦ ਜਦ ਲੋਕਾਂ ਨੂੰ ਪਤਾ ਲੱਗਿਆ ਤਾਂ ਉਸ ਨੂੰ ਮੁੜ ਕੇ ਉਸ ਫਰਸ਼ ਨੂੰ ਫੇਰ ਪੰਚਾਇਤ ਨੇ ਉਹ ਫਰਸ਼ ਨੂੰ ਲਵਾਇਆ। ਪਰ ਅਸੀਂ ਉਹ ਜਿਹੜਾ ਕਲੀਨਿਕ ਬਣਾਉਣ ਦੀ ਗੱਲ ਕਰਦੇ ਨੇ, ਬਣਾ ਲੈਣ।
ਕਿਸੇ ਹੋਰ ਥਾਂ ਤੇ ਬਣਾ ਲੈਣ, ਬਣਾ ਕੇ ਜਿੱਥੇ ਕੋਈ ਉਹਨਾਂ ਨੇ ਜੇ ਕੋਈ ਟੈਸਟ ਕਰਾਉਣ ਵਾਲੇ ਮੁੰਡੇ ਭੇਜਣੇ ਹਸਪਤਾਲ 'ਚ ਕਿਹੜਾ ਭੇਜ ਨਹੀਂ ਸਕਦੇ? ਬਥੇਰੇ ਕਮਰੇ ਇੱਥੇ ਪਾ ਲੈਣ, ਹੋਰ ਕਮਰਾ ਪਾ ਲੈਣ ਹਸਪਤਾਲ ਦੇ ਵਿੱਚ, ਅਸੀਂ ਕਦੋਂ ਰੋਕਦੇ ਆ? ਭੇਜ ਦੇਣ ਜਿਹੜਾ ਕੁਝ ਭੇਜਣਾ ਹੈ। ਪਰ ਜਿਹੜਾ ਕਹਿੰਦੀ ਹੈ ਕਿ ਹਸਪਤਾਲ ਦਾ ਨਾਂ ਮਟਿਆ ਕੇ ਆਮ ਆਦਮੀ ਕਲੀਨਿਕ ਦਾ ਜਿਹੜਾ ਨਾਂ ਅਸੀਂ ਇੱਥੇ ਬਣਾਉਣਾ ਚਾਹੁੰਦੇ ਆ, ਉਹ ਜਿੰਨਾ ਚਿਰ ਸਾਡੇ ਨਗਰ ਦੇ ਵਿੱਚ ਜਾਨ ਹੈ ਤੇ ਸਮਝ ਹੈ, ਓਨਾ ਚਿਰ ਉਹ ਨਹੀਂ ਬਣ ਸਕੇਗਾ। ਸੋ ਮੈਂ ਬੇਨਤੀ ਤੁਹਾਨੂੰ ਇਹੀ ਕਰਦਾ ਪਿੰਡ ਨੂੰ ਕਿ ਸੁਚੇਤ ਰਹੋ ਇਹਨਾਂ ਗੱਲਾਂ ਤੋਂ। ਪੂਰਾ ਜ਼ੋਰ ਲੱਗਿਆ ਹੋਇਆ ਸਾਡੇ ਕੰਮ ਰੋਕਣ ਦੇ ਉੱਤੇ ਸਰਕਾਰ ਦਾ। ਜੇ ਅਸੀਂ ਕਹੀਏ ਕਿ ਪ੍ਰਸ਼ਾਸਨ, ਪ੍ਰਸ਼ਾਸਨ ਨੇ ਤਾਂ ਸਰਕਾਰ ਦੀ ਮੰਨਣੀ ਹੈ। ਜੇ ਅਸੀਂ ਕਹੀਏ ਈਓ, ਈਓ ਨੇ ਤਾਂ ਜਦੋਂ ਐਮਐਲਏ ਨੇ ਕਹਿਤਾ ਕਿ ਨਹੀਂ ਵੀ ਦੋ ਦਿਨ ਹੋਰ ਲੇਟ ਕਰਨੇ, ਉਹ ਤਾਂ ਦੋ ਦਿਨ ਹੋਰ ਲੇਟ ਕਰੂਗਾ। ਇਸ ਕਰਕੇ ਸਾਨੂੰ ਜਿਹੜਾ ਇਹ ਜਿੰਦਾ ਲਾਉਣਾ ਪਿਆ। ਤੇ ਇਸ ਕਰਕੇ ਹੁਣ ਜਿੰਨਾ ਚਿਰ ਸਾਡੀਆਂ ਸੜਕਾਂ ਦਾ ਕੰਮ, ਜਿਹੜੀਆਂ ਤਿੰਨ ਸੜਕਾਂ, ਦੂਜਾ ਮੈਨੂੰ ਪਤਾ ਹੈ ਹਜੇ ਉਹਨਾਂ ਦਾ ਸਮਾਂ ਆਇਆ ਨਹੀਂ ਟੈਂਡਰ ਦਾ, ਉਹ ਸੜਕਾਂ ਦਾ ਕੰਮ ਸ਼ੁਰੂ ਨਹੀਂ ਕੀਤਾ ਜਾਂਦਾ, ਜਿੰਨਾ ਚਿਰ ਸਾਡੇ ਸ਼ਮਸ਼ਾਨ ਘਾਟਾਂ ਦਾ ਮੁਕੰਮਲ ਉਹਨਾਂ ਨੂੰ ਵਰਕ ਆਰਡਰ ਨਹੀਂ ਦਿੱਤਾ ਜਾਂਦਾ, ਜਿੰਨਾ ਚਿਰ ਸਾਰੇ ਕੰਮ ਇਹ ਸ਼ੁਰੂ ਨਹੀਂ ਕੀਤੇ ਜਾਂਦੇ, ਓਨਾ ਚਿਰ ਸਾਡਾ ਦਫ਼ਤਰ ਦਾ ਜਿਹੜਾ ਜਿੰਦਾ ਹੈ ਉਹ ਨਹੀਂ ਖੁੱਲੇਗਾ। ਅੱਜ ਤੋਂ ਬਾਅਦ ਅੱਜ ਅਸੀਂ ਇੱਕ ਘੰਟੇ ਦੇ ਵਾਸਤੇ ਚੱਕਾ ਇੱਥੇ ਜਾਮ ਕੀਤਾ, ਪਰ ਅਸੀਂ ਇਹ ਵੀ ਨਾਲ ਹੀ ਫੈਸਲਾ ਦਿੰਨੇ ਆ, ਪੰਚਾਇਤ ਦਾ ਸਾਡੀ ਦਾ ਫੈਸਲਾ ਹੈ, ਸਾਡੇ ਤੇ ਕੋਈ ਵੀ ਕਾਰਵਾਈ ਹੋਵੇ, ਜਿਸ ਤਰ੍ਹਾਂ ਦੀ ਵੀ ਕੋਈ ਕਾਰਵਾਈ ਆ, ਕਾਰਵਾਈ ਦਾ ਸਾਹਮਣਾ ਵੀ ਕਰਾਂਗੇ। ਜੇ ਸਾਡੇ ਤੇ ਕੋਈ ਡਾਂਗ ਵਰੂਗੀ, ਅਸੀਂ ਡਾਂਗਾਂ ਵੀ ਖਾਵਾਂਗੇ, ਅਸੀਂ ਪਰਚੇ ਵੀ ਕਰਾਵਾਂਗੇ, ਪਰ ਮੰਗਲਵਾਰ ਨੂੰ ਇਸ ਤੋਂ ਵੱਡਾ ਇਕੱਠ ਕੀਤਾ ਜਾਏਗਾ। ਇਹ ਚੱਕਾ ਜਾਮ ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਕੀਤਾ ਜਾਏਗਾ। ਇਹ ਜਿਹੜਾ ਚੱਕਾ ਹੈ, ਇਹ ਗਿਆਰਾਂ ਤੋਂ ਲੈ ਕੇ ਅਸੀਂ ਪ੍ਰਸ਼ਾਸਨ ਨੂੰ ਪਹਿਲੇ ਹੀ ਇਨਫੋਰਮੇਸ਼ਨ ਦੇ ਰਹੇ ਹਾਂ। ਜੇਕਰ ਤਿੰਨ ਦਿਨ ਅਸੀਂ ਸੰਨ ਚ ਇਸ ਕਰਕੇ ਦਿੰਨੇ ਆ ਤਾਂ ਕਿ ਜਿਹੜੀ ਗੱਲਬਾਤ ਹੈ, ਅਸੀਂ ਕੋਈ ਉਹਨਾਂ ਲੋਕਾਂ ਚੋਂ ਨਹੀਂ ਹਾਂ ਕਿ ਨਿਰਾ ਪੂਰਾ ਧੱਕਾ ਕਰਨ ਵਾਲੇ ਹੋਈਏ। ਅਸੀਂ ਧੱਕਾ ਕਰਨ ਦੇ ਹੱਕ 'ਚ ਨਹੀਂ ਹਾਂ, ਪਰ ਅਸੀਂ ਇਹ ਵੀ ਹੱਕ 'ਚ ਹਾਂ ਕਿ ਕਦੇ ਵੀ ਜਿਹੜੀਆਂ ਮੰਗਾਂ ਜਿਹੜੀ ਸਾਡੀਆਂ ਉਹ ਲੜਾਈ ਤੋਂ ਬਿਨਾਂ ਨਹੀਂ ਮਿਲਦੀਆਂ। ਇਹ ਪ੍ਰਸ਼ਾਸਨ ਦਾ ਅਸੀਂ ਕਹੀਏ ਕੋਈ ਕਸੂਰ ਨਹੀਂ, ਇਹ ਸਾਰਾ ਸਿਆਸੀ ਰੰਗ ਢੰਗ ਹੈ, ਸਿਆਸੀ ਰੰਗਤ ਚਾੜ੍ਹੀ ਜਾਂਦੀ ਹੈ, ਸਿਆਸੀ ਤੌਰ ਤੇ ਕੰਮਾਂ ਨੂੰ ਰੋਕਿਆ ਜਾਂਦਾ ਹੈ। ਪਰ ਭੁੱਲ ਜਾਓ, ਆ ਤੁਹਾਨੂੰ ਨਵੀਂ ਗੱਲ ਦੱਸਦੇ ਹਾਂ। ਕੱਲ੍ਹ ਜਿਹੜੇ ਸਾਡੇ ਵਾਰਡ ਆ ਪਿੰਡ ਦੇ, ਪਿੰਡ ਦੇ ਵਾਰਡ ਜਦੋਂ ਤੁਸੀਂ ਦੇਖੋਗੇ ਤੁਸੀਂ ਹੈਰਾਨ ਹੋਵੋਗੇ। ਲੀਰੋ ਲੀਰ ਕਰਤਾ ਪਿੰਡ, ਲੀਰੋ ਲੀਰ। ਇਸ ਤਰ੍ਹਾਂ ਦੇ ਵਾਰਡ ਬਣਾਏ ਕਿ ਜਿਵੇਂ ਇੱਥੋਂ ਆਖ ਲਈਏ ਵਗ ਜੇ, ਆਖ ਲਈਏ ਤੂੰ ਅਨੂਪਗੜ੍ਹ ਆ ਜਿਓ, ਅਨੂਪਗੜ੍ਹ ਤੋਂ ਰੱਲੇ ਨੂੰ ਵਗ ਜਾਓ, ਰੱਲੇ ਤੋਂ ਫੇਰ ਜੋਗੇ ਨੂੰ ਆ ਜਾਓ, ਪਤਾ ਹੀ ਨਹੀਂ ਲੱਗਦਾ ਉਹਨਾਂ ਵਾਰਡਾਂ ਦਾ ਉਹ। ਪਰ ਮੈਂ ਇਹ ਚੈਲੰਜ ਕਰਦਾ ਇਸ ਗੱਲ ਦਾ ਸਰਕਾਰ ਨੂੰ, ਚਾਹੇ ਵਾਰਡ ਜਿੰਨੇ ਮਰਜ਼ੀ ਬਦਲੀ ਜਾਓ, ਵੋਟਾਂ ਤਾਂ ਸਾਡੇ ਜੋਗੇ ਪਿੰਡ ਦੀਆਂ ਨੇ। ਆ ਸਾਨੂੰ ਇੱਕੋ ਹੀ ਡਰ ਹੈ ਕਿ ਕਿਤੇ ਸਾਡੇ ਚ ਲਿਆ ਕੇ ਆਖਲੀਏ ਤੋਂ ਜਾਂ ਰੱਲੇ ਤੋਂ ਵੋਟਾਂ ਨਾ ਪਾ ਦੇਣ, ਇਹ ਨਾ ਸਾਡੇ ਪਿੰਡ ਦੇ ਵਿੱਚ ਲਿਆ ਕੇ ਵਾੜ ਦੇਣ। ਹੋਰ ਸਾਨੂੰ ਕੋਈ ਡਰ ਨਹੀਂ ਸਿੰਗਲਾ ਸਾਹਿਬ, ਕੋਈ ਡਰ ਨਹੀਂ ਸਰਕਾਰੇ ਸਾਨੂੰ ਇਸ ਗੱਲ ਦਾ। ਸਾਡੇ ਲੋਕਾਂ 'ਚ ਦਮ ਹੈ, ਲੋਕ ਸਾਡੇ ਸਮਝਦੇ ਨੇ ਕਿਹੜੀ ਗੱਲ ਕਿੱਥੇ ਹੈ, ਕਿਹਨੇ ਕੀਤਾ, ਕਿਹਨੇ ਨਹੀਂ ਕੀਤਾ, ਕਿਹੋ ਜੀ ਸੋਚਦੇ ਹੋ ਲੋਕ। ਇਹ ਸਮਾਂ ਆਏਗਾ, ਉਦੋਂ ਦੱਸਿਆ ਜਾਏਗਾ। ਵਾਰਡ ਹੁਣ ਤੁਹਾਡੇ ਸਾਹਮਣੇ ਆ ਜਾਣਗੇ ਇੱਕ ਦੋ ਦਿਨਾਂ ਦੇ ਵਿੱਚ। ਵਾਰਡ ਕਰਤੇ ਕਿਸੇ ਨੂੰ ਕਿਸੇ ਵਾਰਡ ਨੰਬਰ ਜਿਵੇਂ ਇੱਕ ਹੈ, ਉਹ ਵੀ ਰਿਜ਼ਰਵ ਕਰਤਾ, ਵਾਰਡ ਨੰਬਰ ਦੋ ਹੈ, ਉਹ ਵੀ ਰਿਜ਼ਰਵ ਕਰਤਾ, ਵਾਰਡ ਨੰਬਰ ਤਿੰਨ ਹੈ, ਉਹ ਵੀ ਰਿਜ਼ਰਵ ਕਰਤਾ, ਵਾਰਡ ਨੰਬਰ ਚਾਰ, ਜਿਵੇਂ ਸਾਰੇ ਜਿੰਨੇ ਵਾਰਡ, ਵਾਰਡ ਨੰਬਰ ਛੇ ਹੈ, ਉਹ ਵੀ ਰਿਜ਼ਰਵ ਕਰਤਾ। ਤੁਹਾਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆਏਗਾ। ਇੱਕ ਬੇਨਤੀ ਕਰਦਾ ਕਿ ਲੀਰੋ ਲੀਰ ਇਹਨਾਂ ਨੇ ਕਰਤਾ, ਪਰ ਆਪਾਂ ਉਹਨਾਂ ਲੀਰਾਂ ਨੂੰ ਸਿਉਂ ਕੇ ਇੱਕੋ ਹੀ ਕੁੜਤਾ ਫੇਰ ਬਣਾ ਦੇਣਾ, ਚਾਹੇ ਕੋਈ ਕਿਤੇ ਭੱਜਿਆ ਫਿਰੇ। ਸੋ ਇਹ ਅਸੀਂ ਆਪਦੇ ਤੌਰ ਤੇ ਨਹੀਂ ਕਹਿੰਦੇ, ਅਸੀਂ ਲੋਕਾਂ ਤੇ ਕਹਿੰਦੇ ਆ, ਕਿਉਂਕਿ ਸਾਨੂੰ ਪਤਾ ਹੈ ਅਸੀਂ ਕੰਮ ਕਰਦੇ ਹਾਂ ਲੋਕਾਂ ਦੇ, ਅਸੀਂ ਪਿੰਡ ਦੇ ਕੰਮ ਕਰਦੇ ਹਾਂ, ਪਿੰਡ ਦਾ ਵਿਕਾਸ ਕੀਤਾ। ਇਹ ਕੋਈ ਪੰਚਾਇਤ ਹੈ ਪੰਜਾਬ ਦੇ ਅੰਦਰ ਜਿਹੜੀ ਇਹ ਕਹਿ ਸਕਦੀ ਹੈ ਕਿ ਸਾਡੇ ਤੇ ਦੋ ਪੈਸਿਆਂ ਦਾ ਕੋਈ ਇਲਜ਼ਾਮ ਨਹੀਂ ਲਾ ਸਕਦਾ। ਦੋ ਪੈਸਿਆਂ ਦਾ ਇਲਜ਼ਾਮ ਅਗਰ ਸਾਡੀ ਨਗਰ ਪੰਚਾਇਤ ਤੇ ਕੋਈ ਲਾ ਦੇ, ਅਸੀਂ ਮੁੜ ਕੇ ਚੋਣ ਨਹੀਂ ਲੜਾਂਗੇ। ਇੱਥੋਂ ਤੱਕ ਅਸੀਂ ਚੈਲੰਜ ਕਰਦੇ ਹਾਂ ਆਪਦੇ ਵਿਰੋਧੀਆਂ ਨੂੰ, ਜਿਹੜੇ ਲੋਕ ਇਸ ਤਰ੍ਹਾਂ ਦੇ ਕਰਦੇ। ਇਹ ਸਰਕਾਰਾਂ ਦਾ ਸਾਨੂੰ ਪਤਾ ਕਿ ਕੀ ਕੁਝ ਹੋਈ ਜਾਂਦਾ, ਕੀ ਕੁਝ ਨਹੀਂ ਹੋਈ ਜਾਂਦਾ। ਮੈਂ ਬਹੁਤਾ ਇਸ ਪਾਸੇ ਨਾ ਜਾਂਦਾ ਹੋਇਆ ਤੁਹਾਨੂੰ ਇਹੋ ਹੀ ਬਾਰ-ਬਾਰ ਬੇਨਤੀ ਕਰਦਾ ਕਿ ਲੋਕੋ, ਅੱਜ ਜਿਹੜਾ ਇਕੱਠ ਹੈ, ਇਸ ਇਕੱਠ ਤੋਂ ਕਈ ਗੁਣਾ ਜ਼ਿਆਦਾ ਇਕੱਠ ਆਪਾਂ ਮੰਗਲਵਾਰ ਨੂੰ ਕਰਨਾ ਹੈ। ਜੇਕਰ ਕੋਈ ਨਾ ਕਿਸੇ ਗੱਲ ਰਾਹ ਪਈ, ਮੰਗਲਵਾਰ ਨੂੰ ਇਹ ਸੜਕ ਦੇ ਉੱਤੇ ਆਪਾਂ ਦੁੱਗਣਾ ਤਿੱਗਣਾ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ ਇਸ ਸੜਕ ਨੂੰ ਰੋਕਾਂਗੇ। ਪ੍ਰਸ਼ਾਸਨ ਸਾਨੂੰ ਬੇਨਤੀ ਕਰਦਾ ਹੈ ਕਿ ਨਾ ਰੋਕੋ। ਅਸੀਂ ਪ੍ਰਸ਼ਾਸਨ ਨੂੰ ਸਾਰਾ ਨਗਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਰੋਕਣਾ ਪਏਗਾ। ਦੇਸ਼ ਭਗਤਾਂ ਦੀ ਧਰਤੀ ਹੈ, ਇਹੀ ਕੁਝ ਸਿੱਖਿਆ ਅਸੀਂ ਉਹਨਾਂ ਲੋਕਾਂ ਚੋਂ ਨਹੀਂ ਕਿ ਬਿਨਾਂ ਵਜ੍ਹਾ ਹੀ ਰੋਕੀਏ, ਪਰ ਅਸੀਂ ਸਿਰਫ ਕਿਉਂ ਰੋਕਦੇ ਹਾਂ ਕਿ ਆਪਦੇ ਪਿੰਡ ਦੀ ਖਾਤਰ ਅਸੀਂ ਕੰਮ ਇਹ ਕਰਾਉਣੇ, ਕੰਮ ਕਰਾਉਣਾ ਜਾਣਦੇ ਹਾਂ। ਸਰਕਾਰਾਂ ਪਹਿਲਾਂ ਵੀ ਆਈਆਂ, ਪਹਿਲਾਂ ਵੀ ਆਈਆਂ ਨੇ ਸਰਕਾਰਾਂ। ਸਾਨੂੰ ਸੱਤ ਕਰੋੜ ਚਾਰ ਲੱਖ ਰੁਪਇਆ ਦਿੱਤਾ ਅਕਾਲੀ ਸਰਕਾਰ ਵੇਲੇ, ਕੋਈ ਐਸੀ ਗੱਲ ਹੀ ਨਹੀਂ ਹੋਈ, ਪੈਸਾ ਲੱਗਿਆ, ਪਿੰਡ ਦੀ ਡਿਵੈਲਪਮੈਂਟ ਹੋਈ। ਸਾਨੂੰ ਛੇ ਕਰੋੜ ਪਚਾਸੀ ਲੱਖ ਰੁਪਇਆ ਦਿੱਤਾ ਕਾਂਗਰਸ ਦੀ ਸਰਕਾਰ ਵੇਲੇ, ਕੋਈ ਐਸੀ ਗੱਲ ਹੀ ਨਹੀਂ ਹੋਈ। ਜਿਹੜਾ ਗੰਦ ਹੁਣ ਪਿਆ ਹੋਇਆ ਕਿ ਚਾਰ ਟੋਟਰੂ ਖੜੇ ਹੋ ਕੇ ਪਿੰਡ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਨੇ, ਕਦੇ ਕੁਛ ਬੋਲਦੇ ਨੇ, ਕਦੇ ਕੁਛ ਬੋਲਦੇ ਨੇ, ਇਸ ਤਰ੍ਹਾਂ ਦੀ ਭਾਸ਼ਾ ਬੋਲ ਰਹੇ ਨੇ ਜਿਹੜੀ ਭਾਸ਼ਾ ਕਿਸੇ ਵੇਲੇ ਵੀ ਪਿੰਡ ਦੇ ਵਿੱਚ ਲਾਂਬੂ ਲਾ ਸਕਦੀ ਹੈ, ਪਿੰਡ ਦੀ ਸ਼ਾਂਤੀ ਨੂੰ ਭੰਗ ਕਰ ਸਕਦੀ ਹੈ, ਪਿੰਡ ਦੇ ਸਾਡੇ ਭਾਈਚਾਰੇ ਵਿੱਚ ਫਰਕ ਪਾ ਸਕਦੀ ਹੈ, ਪਿੰਡ ਦੇ ਸਾਡੇ ਮਿਲ ਵਰਤਨ 'ਚ ਫਰਕ ਪਾ ਸਕਦੀ ਹੈ। ਪਰ ਆਪਾਂ ਉਹਨਾਂ ਗੱਲਾਂ ਤੋਂ ਸੁਚੇਤ ਰਹਿਣਾ। ਕਿਸੇ ਦਾ ਮੈਂ ਸਾਰੇ ਆਪਦੇ ਵਰਕਰਾਂ ਨੂੰ, ਐਮਸੀਆਂ ਨੂੰ ਬੇਨਤੀ ਕਰਦਾ, ਠੰਡੇ ਮੱਥੇ ਦੇ ਨਾਲ ਚੱਲ ਕੇ। ਇਹ ਭੌਂਕੀ ਜਾਂਦੇ ਹੁੰਦੇ ਨੇ, ਕਿਸੇ ਦਾ ਜ਼ਰੂਰੀ ਨਹੀਂ ਕਿ ਜਵਾਬ ਦਿਓ, ਇਹਨਾਂ ਜਵਾਬਾਂ ਦੇ ਵਿੱਚ ਕਦੇ ਕੁਝ ਮਿਲਦਾ ਨਹੀਂ ਹੁੰਦਾ। ਇਸ ਤਰ੍ਹਾਂ ਦੇ ਨਾਲ ਲੋਕ ਸਭ ਜਾਣਦੇ ਹੈ ਕਿ ਕੌਣ ਕੀ ਹੈ ਤੇ ਕੌਣ ਕੀ ਹੈ। ਕੋਈ ਅਸੀਂ ਬਾਹਰੋਂ ਨਹੀਂ ਆਏ ਹੋਏ ਕਿ ਲੋਕ ਇਹਨਾਂ ਕੰਮਾਂ ਨੂੰ ਜਾਣਦੇ ਨਹੀਂ। ਇਸ ਕਰਕੇ ਮੈਂ ਤੁਹਾਨੂੰ ਸਾਰੇ ਨਗਰ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ ਇਹ ਕੰਮ ਨੇ, ਇਹਨਾਂ ਕੰਮਾਂ ਦੇ ਵਾਸਤੇ ਤਿੰਨ ਚਾਰ ਕੰਮ ਹੈ ਜਿਹੜੇ ਸਾਡੀਆਂ ਸੜਕਾਂ ਦੇ ਨੇ, ਉਹ ਸਾਡੇ ਸ਼ੁਰੂ ਹੋ ਜਾਣ। ਉਸ ਤੋਂ ਬਾਅਦ ਸਾਡੇ ਸ਼ਮਸ਼ਾਨ ਘਾਟਾਂ ਦੇ ਜਿਹੜੇ ਵਰਕ ਆਰਡਰ ਹੈ ਉਹ ਇਸ਼ੂ ਹੋ ਜਾਣ ਤੇ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਵਾਲੀ ਹੌਦੀ ਵਾਲਾ ਹੈ ਉਹ ਸਾਡਾ ਕੰਮ ਸ਼ੁਰੂ ਹੋ ਜੇ। ਪਰ ਇਹ ਨਾ ਕਹਿਣ ਈਓ ਸਾਹਿਬ ਆ ਕੇ ਕਿ ਅਸੀਂ ਗੁਰਦੁਆਰੇ ਵਾਲੀ ਹੌਦੀ ਵਾਲਾ ਸ਼ੁਰੂ ਕਰਦੇ ਹਾਂ, ਉੱਠ ਖੜੋ। ਪਰ ਇਹ ਉੱਠਾਂਗੇ ਉਦੋਂ ਜਦੋਂ ਸਾਡੇ ਇੱਥੇ ਮਿੱਟੀ ਡਿੱਗਣ ਲੱਗ ਗਈ ਤੇ ਪੱਥਰ ਡਿੱਗਣ ਲੱਗ ਪਿਆ, ਅਸੀਂ ਉਦੋਂ ਦਫ਼ਤਰ ਦਾ ਜਿੰਦਾ ਖੋਲਾਂਗੇ, ਨਹੀਂ ਅਸੀਂ ਖੋਲਦੇ ਨਹੀਂ, ਚਾਹੇ ਜਿਹੜੀ ਕਾਰਵਾਈ ਕਰਨੀ ਹੈ ਸਰਕਾਰ ਕਰ ਲੇ, ਸਾਡੇ ਖਿਲਾਫ ਕਰ ਲਵੇ। ਸਾਨੂੰ ਪਤਾ ਜੋ ਕੁਝ ਹੁੰਦਾ ਹੁੰਦਾ, ਬਹੁਤ ਕੁਝ ਹੁੰਦਾ ਹੈ। ਕੋਈ ਉਹ ਵੀ ਲੋਕ ਸੀ ਜਿਨ੍ਹਾਂ ਨੇ ਦੇਸ਼ ਦੀ ਖਾਤਰ ਜਾਨਾਂ ਦੇਤੀਆਂ, ਉਹ ਵੀ ਲੋਕ ਸੀ ਜਿਨ੍ਹਾਂ ਨੇ ਦੇਸ਼ ਦੀ ਖਾਤਰ ਫਾਂਸੀ ਦੇ ਰੱਸੇ ਗਲਾਂ 'ਚ ਪਵਾ ਲਏ। ਕੋਈ ਉਹ ਵੀ ਲੋਕ ਸੀ ਜੋਗਾ ਜੀ ਵਰਗੇ ਜਿਨ੍ਹਾਂ ਨੇ ਵੀਹ ਵੀਹ ਬਾਈ ਬਾਈ ਸਾਲ ਦੇਸੀ ਕੈਦਾਂ ਵੀ ਕੱਟੀਆਂ, ਵਿਦੇਸ਼ੀ ਵੀ ਕੱਟੀਆਂ, ਇੰਨਾ ਕੁਛ ਕਰਕੇ ਫੇਰ ਵੀ ਆਪਦੀ ਲੜਾਈ ਤੇ ਆਪਦੇ ਅਡੋਲ ਰਹੇ, ਆਪਦੀ ਇੱਥੇ ਐਜੂਕੇਸ਼ਨ ਨੂੰ ਮੁਹੱਈਆ ਕਰਨ ਵਾਸਤੇ ਜਿੱਦ ਫੜਦੇ ਰਹੇ, ਕਾਲਜ ਸਕੂਲ ਖੋਲ੍ਹਣ ਵਾਸਤੇ ਉਹਨਾਂ ਨੂੰ ਕੈਦਾਂ ਵੀ ਹੋਈਆਂ ਅੰਗਰੇਜ਼ਾਂ ਦੇ ਸਮੇਂ ਦੇ ਅੰਦਰ। ਇਹ ਉਸ ਪਿੰਡ ਦੀ ਧਰਤੀ ਹੈ, ਉਹਨਾਂ ਲੋਕਾਂ ਦੀ ਇਹ ਧਰਤੀ ਹੈ। ਅੱਜ ਉਹ ਲੋਕ ਚਾਹੇ ਵਿੱਦਿਆ ਦਾ ਕੋਈ ਕੰਮ ਸ਼ੁਰੂ ਕਰੀਏ, ਚਾਹੇ ਕੋਈ ਵੀ ਸ਼ੁਰੂ ਕਰੀਏ, ਸਾਡੀ ਜਿਹੜੀ ਵਿਰੋਧੀ ਤਾਕਤ ਹੈ ਉਹ ਹਰ ਇੱਕ ਗੱਲ ਦੇ ਵਿੱਚ ਅੜਿੱਕਾ ਲਾਉਣ ਦੀ ਕੋਸ਼ਿਸ਼ ਕਰਦੀ ਹੈ। ਪਰ ਅਸੀਂ ਇਹ ਅੜਿੱਕਿਆਂ ਨੂੰ ਇੱਕ ਹਾਥੀ ਦੀ ਤਰ੍ਹਾਂ ਮਲਦੇ ਹੋਏ ਰਗੜਦੇ ਜਾਵਾਂਗੇ, ਰਗੜਾਂਗੇ ਤਾਂ ਜੇ ਤੁਸੀਂ ਲੋਕ ਸਾਡੇ ਨਾਲ ਹੋਵੋਗੇ, ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ। ਸੋ ਫੇਰ ਬਾਰ ਤੋਂ ਬਾਰ ਮੈਂ ਇਹੀ ਗੱਲ ਕਹਿਣਾ ਕਿ ਇਹਨਾਂ ਕੰਮਾਂ ਦੀ ਖਾਤਰ ਇਕੱਲਾ ਸਾਡਾ ਕੰਮ ਨਹੀਂ, ਸਾਡਾ ਕੰਮ ਹੈ ਤੁਹਾਨੂੰ ਹੋਕਾ ਦੇਣਾ। ਅਸੀਂ ਤੁਹਾਨੂੰ ਹੋਕਾ ਦਿੰਦੇ ਹਾਂ ਕਿ ਜਿਹੜੇ ਕੰਮ ਗੌਰਮੈਂਟ ਜਾਣ ਬੁੱਝ ਕੇ ਹੋਰਾਂ ਪਿੰਡਾਂ 'ਚ ਕਰ ਲਓ, ਸਰਕਾਰ ਨੂੰ ਕਹਿੰਦੇ ਆ ਐਮਐਲਏ ਸਾਹਿਬ ਇੱਥੇ ਨਹੀਂ ਚੱਲਣੇ, ਇੱਥੇ ਨਹੀਂ ਚੱਲਣੀ। ਇਹ ਧਰਤੀ ਹੋਰ ਹੈ, ਇਹ ਲੋਕ ਹੋਰ ਨੇ, ਇਹ ਲੋਕ ਬਹੁਤ ਸੁਲਝੇ ਹੋਏ ਨੇ, ਇਹ ਲੋਕ ਬਹੁਤ ਸਿਆਣੇ ਨੇ, ਇਹ ਲੋਕ ਬਹੁਤ ਪੜ੍ਹੇ ਲਿਖੇ ਨੇ, ਇਹ ਸਾਰੇ ਕਾਸੇ ਨੂੰ ਸਮਝਦੇ ਨੇ। ਪਰ ਜਿਹੜਾ ਕੁਛ ਤੁਸੀਂ ਕਰਨਾ ਚਾਹੁੰਦੇ ਹੋ, ਜੋ ਤੁਹਾਡੇ ਮੂੰਹ ਦੇ ਵਿੱਚ ਹੈ, ਉਹ ਸਾਡੇ ਪਹਿਲਾਂ ਬੁੱਲਾਂ ਦੇ ਵਿੱਚ ਹੈ।
ਜੋ ਤੁਹਾਡੇ ਦਿਲ ਦੇ ਅੰਦਰ ਹੈ, ਉਹ ਸਾਡੀ ਆਵਾਜ਼ ਦੇ ਵਿੱਚ ਪਹਿਲਾਂ ਹੈ। ਸਾਨੂੰ ਪਤਾ ਹੈ ਕਿ ਕਿਹੋ ਜਿਹੀਆਂ ਨੀਤੀਆਂ ਨੇ, ਕਿਹੋ ਜਿਹੀ ਆਮ ਪਾਰਟੀ ਦੀਆਂ ਨੀਤੀਆਂ ਨੇ, ਕਿਹੋ ਜਿਹੀਆਂ ਸੈਂਟਰ ਦੀਆਂ ਨੀਤੀਆਂ ਨੇ, ਕਿਹੋ ਜਿਹੀਆਂ ਕਿਸੇ ਦੀਆਂ ਨੀਤੀਆਂ ਨੇ। ਅਸੀਂ ਇਹਨਾਂ ਗੱਲਾਂ ਨੂੰ ਸਭ ਜਾਣਦੇ ਹਾਂ। ਅਸੀਂ ਜਾਣਦੇ ਹਾਂ ਕਿ ਕੀ ਕੁਝ ਹੋ ਰਿਹਾ ਹੈ ਇੱਥੇ ਧਰਤੀ ਤੇ, ਇਸ ਧਰਤੀ ਤੇ। ਸਾਨੂੰ ਪਤਾ ਹੈ ਕਿ ਜੋਗੇ 'ਚ ਕੀ ਕੁਝ ਹੋ ਰਿਹਾ ਹੈ, ਸਾਨੂੰ ਪਤਾ ਹੈ ਕਿ ਮਾਨਸਾ 'ਚ ਕੀ ਕੁਝ ਹੋ ਰਿਹਾ ਹੈ। ਉਹ ਦੱਸਣ ਵਾਲੇ ਬਹੁਤ ਨੇ, ਦੱਸੀ ਜਾਂਦੇ ਆ ਰੋਜ਼ ਮੋਬਾਈਲਾਂ ਤੇ, ਪਰ ਇਹ ਸਬਰ ਦਾ ਪਿਆਲਾ ਕਿਸੇ ਦਿਨ ਭਰ ਜੂਗਾ। ਇਹ ਸਾਨੂੰ ਇੱਕ ਇੱਕ ਪੈਸੇ ਦਾ ਪਤਾ। ਸਾਡੀ ਜਿਹੜੀ ਕਮੇਟੀ ਦੇ ਵਿੱਚ ਜੋ ਕੁਝ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਕੋਸ਼ਿਸ਼ ਅਸੀਂ ਨਹੀਂ ਹੋਣ ਦੇਵਾਂਗੇ। ਤੁਹਾਡੇ ਕੋਲੇ ਇਹ ਵੀ ਮੈਂ ਪੜਾਕਾ ਪਾਉਂਗਾ, ਸਮਾਂ ਆ ਜਾਣ ਦਿਓ। ਇਹ ਜਿਹੜੇ ਆ ਕੇ ਕਹਿੰਦੇ ਅਸੀਂ ਐਂ ਕਰਾਂਗੇ, ਇਹਨਾਂ ਲੋਕਾਂ ਨੇ ਜੇ ਪਿੰਡ ਕੰਨੀ ਮੂੰਹ ਵੀ ਕਰ ਲਿਆ, ਜਦੋਂ ਤੁਹਾਨੂੰ ਗੱਲਾਂ ਬਾਤਾਂ, ਪਰ ਹਜੇ ਸਮਾਂ ਨਹੀਂ, ਦੱਸਾਂਗੇ ਕਿ ਕਿਸ ਤਰ੍ਹਾਂ ਦੇ ਇਹ ਸਾਡੀ ਲੀਡਰਸ਼ਿਪ ਹੈ। ਉਹ ਕਾਹਦੀਆਂ ਲੀਡਰਸ਼ਿਪਾਂ ਨੇ ਇਹ? ਕਾਹਦੀਆਂ ਲੀਡਰ? ਲੀਡਰ ਉਹ ਹੁੰਦੇ ਸੀ ਜਿਹੜੇ ਲੋਕਾਂ ਨੂੰ ਲੀਡ ਕਰਦੇ ਸੀ, ਲੋਕਾਂ ਨੂੰ ਅਗਵਾਈ ਦਿੰਦੇ ਸੀ, ਲੋਕਾਂ ਦੇ ਕੰਮਾਂ ਦੇ ਖਾਤਰ ਦੇਸ਼ ਨੂੰ ਸਮਰਪਿਤ ਸੀ। ਉਹ ਲੋਕ ਦੇਸ਼ ਵਾਸਤੇ ਸੋਚਦੇ ਸੀ। ਡੇਢ ਡੇਢ ਮਹੀਨਾ ਵਿਧਾਨ ਸਭਾ ਦਾ ਅਜਲਾਸ ਚੱਲਦਾ ਸੀ, ਆਪਦੇ ਬਿਸਤਰੇ ਐਮਐਲਏ ਬੱਖੀ ਨਾਲ ਲਾ ਕੇ ਉੱਥੇ ਲੈ ਕੇ ਜਾਂਦੇ ਸੀ ਔਰ ਡੇਢ ਮਹੀਨੇ ਬਾਅਦ ਫੇਰ ਉਹ ਘਰੇ ਆਉਂਦੇ ਸੀ ਜਾਂ ਐਤਵਾਰ ਨੂੰ ਘਰੇ ਆਉਂਦੇ ਸੀ। ਉਹ ਸੀ ਉਦੋਂ ਵਿਚਾਰ ਵਟਾਂਦਰੇ ਹੋਇਆ ਕਰਦੇ ਸੀ। ਹੁਣ ਅਜਲਾਸ ਹੁਣ ਸਾਦੇ ਨੇ, ਇੱਕ ਤਰੀਕ ਨੂੰ ਅਜਲਾਸ ਹੈ ਪਰ ਦੋ ਤਰੀਕ ਨੂੰ ਖਤਮ ਹੈ। ਉੱਥੇ ਇੱਕ ਦੂਜੇ ਨੂੰ ਮਿਹਣੇ ਦੇ ਕੇ, ਉਂਗਲਾਂ ਮਾਰ ਕੇ, ਆਪਦਾ ਟਾਈਮ ਬਰਬਾਦ ਕਰਕੇ, ਪੈਸਾ ਖਰਚ ਕੇ ਲੋਕਾਂ ਦੀ ਕੋਈ ਗੱਲ ਨਹੀਂ ਕਰਨੀ, ਤਾਂ ਅਜਲਾਸ ਲੰਬਾ ਹੋਊ। ਜੇ ਵਿਚਾਰ ਵਟਾਂਦਰਾ ਕਰਨਾ ਹੋਊਗਾ, ਉਹ ਤਾਂ ਇਹਨਾਂ ਨੇ ਕਰਨਾ ਹੀ ਨਹੀਂ ਹੈ। ਹੋਰ ਪਾਸੇ ਲੈ ਲੈ ਕੇ ਉਹਨਾਂ ਨੂੰ, ਕੋਈ ਲੀਡਰ ਨਹੀਂ ਜਿਹੜਾ ਲੋਕਾਂ ਦੀ ਲੀਡਿੰਗ ਕਰਦਾ ਹੋਵੇ, ਲੋਕਾਂ ਦੇ ਕੰਮਾਂ ਖਾਤਰ ਲੜਦਾ ਹੋਵੇ, ਇਲਾਕੇ ਦੀ ਖਾਤਰ ਲੜਦਾ ਹੋਵੇ। ਸਿਰਫ ਆਪਦੇ ਘਰ ਬਣਾਉਣ ਤੋਂ ਸਿਵਾਏ ਹੁਣ ਦੀ ਜਿਹੜੀ ਲੀਡਰਸ਼ਿਪ ਹੈ, ਚਾਹੇ ਉਹ ਕੋਈ ਵੀ ਹੈ, ਇਸ ਕੰਮ ਤੇ ਲੱਗੇ ਹੋਏ ਨੇ ਕਿ ਆਪਾਂ ਆਪਦਾ ਜਿਹੜਾ ਹੈ ਇੱਕ ਦੋ ਪੀੜ੍ਹੀਆਂ ਦਾ ਇਕੱਠਾ ਕਰੋ, ਖਸਮਾਂ ਨੂੰ ਖਾਣ ਲੋਕ, ਲੋਕਾਂ ਨੂੰ ਆਪਾਂ ਗੁੰਮਰਾਹ ਕਰ ਲਾਂਗੇ। ਜਦੋਂ ਆ ਗਿਆ ਕੋਈ ਗੱਲ ਨਹੀਂ, ਉਦੋਂ ਹਜ਼ਾਰ ਹਜ਼ਾਰ ਰੁਪਇਆ ਬੁੜੀਆਂ ਨੂੰ ਦੇ ਦਿਆਂਗੇ, ਮਾਈਆਂ ਖੁਸ਼ ਹੋ ਜਾਣਗੀਆਂ, ਉਹ ਆਪਾਂ ਨੂੰ ਵੋਟਾਂ ਪਾ ਦੇਣਗੀਆਂ। ਉਦੋਂ ਕੋਈ ਹੋਰ ਬੁਰਕੀ ਛੇੜ ਦਿਆਂਗੇ, ਕੋਈ ਪੰਜ ਕਿਲੋ ਦਾਣੇ ਹੋਰ ਦੇ ਦਿਆਂਗੇ। ਉਹ ਇਹਨਾਂ ਗੱਲਾਂ ਦੇ ਉੱਤੇ ਸਾਨੂੰ ਉਹ ਪਰਖੀ ਬੈਠੇ ਨੇ ਕਿ ਇਸ ਤਰ੍ਹਾਂ ਦੇ ਨਾਲ ਹੈ ਜਿਹੜਾ ਇਹ ਅਸੀਂ ਇਹਨਾਂ ਲੋਕਾਂ ਤੋਂ ਵੋਟਾਂ ਲੈ ਲਾਂਗੇ। ਪੈਸੇ ਕਿਹਦੇ ਪੈਸੇ? ਸਾਡੇ ਹੀ, ਸਾਡੇ ਹੀ ਪੈਸੇ, ਸਾਡੇ ਹੀ ਟੈਕਸ, ਸਾਥੋਂ ਹੀ ਪੈਸੇ ਲੈ ਕੇ ਸਾਡੇ ਲੋਕਾਂ ਨੂੰ ਵਾਢੀਆਂ ਦੇ ਕੇ ਉਸ ਗੱਲ ਨੂੰ ਉਹ ਜਿਹੜਾ ਹੈ ਸਾਡੇ ਤੇ ਰਾਜ ਕਰਦੀਆਂ ਨੇ। ਇਹਨਾਂ ਗੱਲਾਂ ਤੋਂ ਆਪਾਂ ਸੁਚੇਤ ਰਹਿਣਾ ਹੈ, ਸੁਚੇਤ ਰਹਿਣ ਦੀ ਕੋਸ਼ਿਸ਼ ਕਰਨੀ ਹੈ। ਸੋ ਮੈਂ ਫੇਰ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੇ ਆਪਣੇ ਕੰਮ ਨੇ, ਅੱਜ ਆਪਾਂ ਇੱਥੇ ਸਾਵੇਂ ਲੋਕ ਇਕੱਠੇ ਹੋਏ ਆ, ਪਰ ਮੰਗਲਵਾਰ ਨੂੰ ਸਾਰਿਆਂ ਨੇ ਆਪਣੇ ਪਰਿਵਾਰਾਂ ਨੂੰ ਵੀ ਜਿਹੜਾ ਨਾਲ ਲੈ ਕੇ ਆਉਣਾ ਹੈ ਤੇ ਮੰਗਲਵਾਰ ਨੂੰ ਤਾਂ ਕਿ ਆਪਾਂ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਚੱਕਾ ਜਿਹੜਾ ਜਾਮ ਉਹ ਕੀਤਾ ਜਾਏਗਾ। ਕੋਈ ਡਰਨ ਦੀ, ਕੋਈ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਕਿਸੇ ਨੂੰ ਕੋਈ ਵਹਿਮ ਨਹੀਂ ਹੁੰਦਾ, ਕੁਝ ਨਹੀਂ ਹੁੰਦਾ ਹੁੰਦਾ। ਜਿਹੜਾ ਕੁਝ ਹੋਣਾ ਉਹ ਸਾਡੇ ਤੇ ਹੋਣਾ ਹੈ। ਅਸੀਂ ਝੱਲਾਂਗੇ ਤੁਹਾਡੇ ਲੋਕਾਂ ਦੀ ਖਾਤਰ, ਆਪਦੇ ਨਗਰ ਦੀ ਖਾਤਰ। ਜੋ ਕੁਝ ਸਾਨੂੰ ਸਿੱਖਿਆ, ਜੋ ਕੁਝ ਸਾਨੂੰ ਸਿੱਖਿਆ 'ਚ ਮਿਲਿਆ, ਉਹ ਤੇ ਅਸੀਂ ਪੂਰਾ ਪਹਿਰਾ ਦੇਵਾਂਗੇ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਇੰਨੀਆਂ ਤੁਹਾਨੂੰ ਬੇਨਤੀਆਂ ਕਰਦਾ ਤੇ ਆਪਾਂ ਬਾਰਾਂ ਵਜੇ ਜਿਹੜਾ ਹੈ ਇਹਨੂੰ ਸਮਾਪਤ ਕਰ ਦੇਣਾ ਹੈ। ਤੇ ਹੁਣ ਮੈਂ ਬੇਨਤੀ ਕਰਦਾ ਗੁਰਚਰਨ ਸਿੰਘ ਨੂੰ ਕਿ ਉਹ ਆਪਦਾ ਜਿਹੜਾ ਹੈ ਦੋ ਮਿੰਟ ਬੋਲਣ ਤੇ ਦੱਸਣ। ਬਹੁਤਾ ਕੁਝ ਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।